ਲਓ ਜੀ, ਆਪਾਂ ਨੇ ਬਣਾ ਲਈਆਂ ਜੀ ਮੱਠੀਆਂ। ਦੇਖੋ ਜੀ ਮੱਠੀਆਂ, ਕੁੜਕੀਆਂ ਕੁੜਕੀਆਂ ਮੱਠੀਆਂ। ਇਹਨਾਂ ਦੇ ਵਿੱਚ ਆਪਾਂ ਨੇ ਜੀ ਦੋ ਕੌਲੀਆਂ ਪਾਈਆਂ ਸੀ ਜੀ ਆਪਾਂ ਨੇ ਸ਼ੱਕਰ ਦੀਆਂ ਅਤੇ ਚਾਰ ਕੌਲੀਆਂ ਪਾਈਆਂ ਸੀ ਆਟੇ ਦੀਆਂ। ਅੱਧੀ ਕੌਲੀ ਪਾਈ ਸੀ ਆਪਾਂ ਨੇ ਘਿਓ ਦੀ। ਆਟੇ ਦੇ ਵਿੱਚ ਮੋਣ ਪਾਇਆ ਸੀਗਾ। ਆਟੇ ਨੂੰ ਪੂਰਾ ਮਲ ਕੇ ਦੇਖਿਆ ਅਤੇ ਉਹਦੀ ਮੁੱਠੀ ਇੱਦਾਂ ਬੰਨ੍ਹ ਕੇ ਦੇਖਣੀ ਹੈ, ਅਤੇ ਜੇ ਮੁੱਠੀ ਦੇ ਵਿੱਚ ਆਟਾ ਆ ਰਿਹਾ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਲੈ ਕੇ ਸਖਤ ਜਿਹਾ, ਨਾ ਸਖਤ ਹੋਵੇ ਨਾ ਢਿੱਲਾ ਹੋਵੇ, ਆਟਾ ਗੁੰਨ ਲਓ। ਆਟਾ ਗੁੰਨਣ ਤੋਂ ਬਾਅਦ ਫਿਰ ਆਪਣੀਆਂ ਬੇਲਾਂ ਲੈ ਕੇ ਵੇਲ ਕੇ ਅਤੇ ਆਪਣਾ ਮੱਠੀਆਂ ਬਣਾਓ ਜੀ। ਅਤੇ ਤੁਸੀਂ ਇਹਦੇ ਵਿੱਚ ਕੋਈ ਵੀ ਮਤਲਬ ਕਿ ਸਮਾਨ ਪਾ ਸਕਦੇ ਹੋ, ਜਿਸ ਤਰ੍ਹਾਂ ਆਪਣਾ ਸੌਂਫ ਹੋਈ ਅਤੇ ਆਪਣਾ ਉਹ ਹੋਇਆ ਖੋਪੇ ਦਾ ਬੂਰਾ ਹੋਇਆ, ਅਤੇ ਉਹ ਤੁਹਾਡੀ ਆਪਣੀ ਮਰਜ਼ੀ ਹੈਗੀ। ਮੈਂ ਤਾਂ ਅੱਧਾ ਚਮਚਾ ਨਮਕ ਦਾ ਪਾਇਆ ਸੀ ਬਸ, ਅਤੇ ਤੁਸੀਂ ਮਿੱਠਾ ਸੋਡਾ ਵੀ ਪਾ ਸਕਦੇ ਹੋ ਜੇ ਜ਼ਿਆਦਾ ਮੁਲਾਇਮ ਕਰਨੀਆਂ ਨੇ। ਵੈਸੇ ਮੈਂ ਕੜਕਵੀਆਂ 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 ਕਰੀਆਂ ਨੇ। ਦੇਖੋ ਜੀ, ਇਹ ਵੀ ਕੜਕਵੀਆਂ ਕੜਕਵੀਆਂ ਬਣਦੀਆਂ ਨੇ। ਦੇਖੋ, ਬਹੁਤ ਵਧੀਆ ਨੇ, ਬਹੁਤ ਅੱਛੀਆਂ ਨੇ। ਅਤੇ ਤੁਸੀਂ ਇਹਨਾਂ ਨੂੰ ਹਫ਼ਤਾ ਵੀ ਖਾ ਸਕਦੇ ਹੋ, ਦਸ ਦਿਨ, ਪੰਦਰਾਂ ਦਿਨ, ਜਿੰਨੇ ਦਿਨ ਮਰਜ਼ੀ ਖਾਓ, ਜਿੰਨੀਆਂ ਮਰਜ਼ੀ ਬਣਾ ਲਓ। ਅਸੀਂ ਤਾਂ ਫਿਰ ਗੁਰਦੁਆਰਾ ਗੁਰਦੁਆਰਾ ਸਾਹਿਬ ਵੀ ਲੈ ਕੇ ਜਾਣੀਆਂ ਸੀਗੀਆਂ, ਮੰਦਰ ਵੀ, ਅਤੇ ਤਾਂ ਕਰਕੇ ਇੰਨੀਆਂ ਕੁ ਬਣਾ ਲਈਆਂ ਸੀਗੀਆਂ।